ਕੇਜਰੀਵਾਲ ਐਂਡ ਕੰਪਨੀ ਦਾ ਹਾਲ ਦੇਖ ਲਓ ਤੇ ਕਟਿਆ ਮਾਨਸਿਕਤਾ ਦੇਖ ਲਓ ਆ ਸੁਣਿਓ ਪਹਿਲਾਂ ਤਾਂ ਮਤਲਬ ਹਾਲਾਤ ਦੇਖੋ ਮਤਲਬ ਚੋਰਾਂ ਦੀ ਤੁਲਨਾ ਜਿਹੜੇ ਬੰਦੇ ਠੱਗੀਆਂ ਦੇ ਇਲਜ਼ਾਮ ਦੇ ਵਿੱਚ ਕ腐ਪਸ਼ਨ ਦੇ ਇਲਜ਼ਾਮ ਵਿੱਚ ਜਿਹੜਾ ਕੱਟ ਕੇ ਆਏ ਨੇ ਉਹਨਾਂ ਲੋਕਾਂ ਦੀ ਤੁਲਨਾ ਦਸ਼ਮੇਸ਼ਕੀਤਾ ਸਰਬਸਦਾਨੀ ਗੁਰੂ ਗੋਬਿੰਦ ਸਿੰਘ ਜੀ ਨਾਲ ਕਰੀ ਜਾਂਦੇ ਨੇ ਕਿ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਪੰਜ ਪਿਆਰੇ ਅਲੱਗ-ਅਲੱਗ ਜਗ੍ਹਾ ਤੋਂ ਮਤਲਬ ਸੀਗੇ ਜਿਹੜੇ ਪੰਜ ਪਿਆਰੇ ਥਾਪੇ ਸੀ ਉਹ ਭਾਈ ਤੁਸੀਂ ਹੁਣ ਗੱਲਾਂ ਤਾਂ ਬਹੁਤ ਕਰਦੇ ਹੋ ਜਦੋਂ ਪੰਜਾਬ ਦੇ ਵਿੱਚ ਸਰਕਾਰ ਆਉਂਦੀ ਸੀ ਉਦੋਂ ਕਿਉਂ ਕਹਿੰਦੇ ਸੀ ਕਿ ਪੰਜਾਬ ਦੇ ਤੀਆਂ ਪੁੱਤਾਂ ਨੂੰ ਆਮ ਕਰਾਵੇ ਤੀਆਂ ਪੁੱਤਾਂ ਨੂੰ ਸੀ ਸੱਤਾ ਦੀਆਂ ਚਾਬੀਆਂ ਦੇਵਾਂਗੇ ਉਦੋਂ ਕਿਉਂ ਕਹਿੰਦੇ ਸੀ ਕਿ ਸਰਕਾਰ ਸੱਤਾਂ ਤੋਂ ਚੱਲੂਗੀ ਉਦੋਂ ਤੂੰ ਕਹਿੰਦੇ ਸੀ ਕਿ ਪੰਜਾਬ ਦੇ ਆਮ ਤੀਆਂ ਪੁੱਤਾਂ ਦੇ ਨਾਲ ਅਸੀਂ ਸਰਕਾਰ ਬਣਾਵਾਂਗੇ ਅੱਜ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਜਿਨ੍ਹਾਂ ਦੇ ਨਾਂ ਤੇ ਚੱਟਕੀ ਮਾਰੀ ਆ ਅੱਜ ਉਹ ਪੰਜਾਬ ਦੇ ਨੌਜਵਾਨਾਂ ਦੇ ਪੜੇ ਲੈ ਕੇ ਨੌਜਵਾਨਾਂ ਦੇ ਵਿੱਚੋਂ ਤੁਹਾਨੂੰ ਕੋਈ ਜ਼ਿਰਬੇਕਾਰ ਨਹੀਂ ਲੱਭਦਾ ਕੋਈ ਸਿਆਣਾ ਨਹੀਂ ਲੱਭਦਾ ਕੋਈ ਤੁਹਾਨੂੰ ਇਹ ਜਿਆ ਕਾਬਿਲ ਬੰਦਾ ਨਹੀਂ ਲੱਭਦਾ ਕਿ ਜਿਹੜਾ ਪਲੂਸ਼ਨ ਬੋਰਡ ਚਲਾ ਸਕੇ ਜਿਹੜਾ ਹੋਰ ਕੋਈ ਮਹਿਕਮੇ ਨੂੰ ਚਲਾ ਸਕੇ ਹੋਰ ਗੱਡਾ ਨੂੰ ਚਲਾ ਸਕੇ ਤੇ ਤੁਸੀਂ ਸਾਰੇ ਉਸਰੀ ਅੱਧੇ ਚੇਅਰਮੈਨ ਸਾਰੇ ਦਿੱਲੀ ਦੇ ਵਿੱਚ ਕੋਈ ਵਿੱਤ ਸਲਾਹਕਾਰ ਆ ਕੋਈ ਕਿਹੜਾ ਸਲਾਹਕਾਰ ਆ ਲੈ ਆ ਕੇ ਦਿੱਲੀ ਤੋਂ ਬਿਠਾ ਲੈ ਕੋਈ ਆਈਟੀ ਦਾ ਚੇਅਰਮੈਨ ਆ ਕੋਈ ਕਹੜਾ ਚੇਅਰਮੈਨ ਆ ਅੱਜ ਤੁਹਾਨੂੰ ਪੰਜਾਬ ਦੇ ਨੌਜਵਾਨਾਂ ਤੋਂ ਕੋਈ ਲੱਭਦਾ ਨਹੀਂ ਕਾਬਿਲ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ ਅੱਜ ਲੋਕ ਉਹ ਲੋਕ ਜਿਹੜੇ ਜਿਹੜਾ ਕਟਕਾਏ ਨੇ ਚੋਰੀਆਂ ਠੱਗੀਆਂ ਪੈਸੇ ਦੀ ਕਮਿਸ਼ਨਰਾਂ ਦੇ ਵਿੱਚ ਸਰਾਰ ਦੇ ਘਟਾਲਿਆਂ ਦੇ ਵਿੱਚ ਅੱਜ ਉਹਨਾਂ ਉਹਨਾਂ ਲੋਕਾਂ ਦੀ ਤੁਲਨਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਸਰਬੰਸਦਾਣੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕਰੀ ਜਾਂਦੇ ਨੇ ਇਹ ਇਹਨਾਂ ਦੀ ਕਟਿਆ ਮਾਨਸਿਕਤਾ ਦਾ ਨਤੀਜਾ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਇਸ ਕਟਿਆ ਗੱਲ ਲਈ ਕਿਉਂਕਿ ਉਹ ਇਹ ਠੱਗਾਂ ਦੀ ਤੁਲਨਾ ਦਸ਼ਮੇਸ਼ ਪਿਤਾ ਦੇ ਨਾਲ ਨਹੀਂ ਹੋ ਸਕਦੀ ਤੇ ਇਹਨਾਂ ਨੂੰ ਪੰਜਾਬ ਦੇ ਨੌਜਵਾਨਾਂ ਤੋਂ ਵੀ ਮਾਰਗ ਮੰਗਣੀ ਚਾਹੀਦੀ ਆ ਜਿਨ੍ਹਾਂ ਨੌਜਵਾਨਾਂ ਦੇ ਵਿੱਚੋਂ ਅੱਜ ਇਹਨਾਂ ਨੂੰ ਕੋਈ ਪੰਜਾਬ ਦੀਆਂ ਚੇਅਰਮੈਨੀਆਂ ਲਈ ਇਹ ਬੋਰਡਾਂ ਲਈ ਕਾਬਲ ਨੌਜਵਾਨ ਨਹੀਂ ਨੱਪ ਰਿਆ ਅੱਜ ਦਿੱਲੀ ਤੋਂ ਲਿਆ ਕੇ ਤੇ ਸਾਰੇ ਮਾਡਰਨ ਅਮਦਾਲੀ ਬਿਠਾਏ ਹੋਏ ਨੇ ਜਿਹੜੇ ਪੰਜਾਬ ਨੂੰ ਲੁੱਟ ਕੇ ਲੈ ਕੇ ਜਾ ਰਹੇ ਨੇ ਸ਼ਰਮਨਾਕ ਬਿਆਨ ਹੈ ਤੇ ਪੰਜਾਬ ਦੇ ਨੌਜਵਾਨਾਂ ਬੇਨਤੀ ਆ ਬੋਲਿਆ ਕਰੋ ਜਵਾਬ ਦਿਆ ਕਰੋ ਤੇ ਲੋਕ ਸਿਰ ਨੂੰ ਆਗੇ ਪਾਣੀ ਨੱਕ ਤੋਂ ਉੱਪਰ ਜਾ ਚੁੱਕਿਆ ਜੇ ਹੁਣ ਵੀ ਨਾ ਬੋਲੇ ਤਾਂ ਕਦੋਂ ਬੋਲੋਗੇ ਅਣਖ ਤੇ ਗੈਰਤ ਜਾਗਦੀ ਜ਼ਮੀਰ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਪੰਜਾਬ ਦੇ ਨੌਜਵਾਨਾਂ ਨਾਲ ਮਾਰੀ ਠੱਗੀ ਦੇ ਦੇ ਗੁੱਸੇ ਵਜੋਂ ਰੋਸ ਵਜੋਂ ਇਹਨਾਂ ਲੋਕਾਂ ਨੂੰ ਜਵਾਬ ਦਿਓ ਤੇ ਇਹਨਾਂ ਦੇ ਐਮਐਲਏ ਨੂੰ ਘੇਰ ਕੇ ਪਿੰਡਾਂ ਦੇ ਵਿੱਚ ਪੁੱਛੋ ਕਿ ਅੱਜ ਕਿ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹਨਾਂ ਵਿੱਚੋਂ ਤੁਹਾਨੂੰ ਕੋਈ ਲੱਭਦਾ ਹੈਗਾ ਕਾਬਲ ਜਿਹੜੇ ਤੁਸੀਂ ਦਿੱਲੀ ਤੋਂ ਲਿਆ ਕੇ ਰੇਗ ਨੂੰ ਇੱਥੇ ਵਟਾ ਰਹੇ ਹੋ